ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੱਗੀ ਆ ਮਿਕਸ ਅਚਾਰ ਬਣਾਉਣ। ਉਹਦੇ ਵਾਸਤੇ ਜਿਹੜੀ ਆਪਾਂ ਸਮੱਗਰੀ ਲੈ ਲਈ ਆ, ਉਹ ਤੁਹਾਨੂੰ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਆਪਾਂ ਲੈ ਲਈਆਂ ਸਬਜ਼ੀਆਂ। ਸਬਜ਼ੀਆਂ ਵਿੱਚ ਆਪਾਂ ਲੈ ਲਈ ਥੋੜ੍ਹੀ ਜਿਹੀ ਗੋਭੀ, ਚਾਰ ਪੰਜ ਆਪਾਂ ਲੈ ਲਈਆਂ ਗਾਜਰਾਂ, ਦੋ ਸ਼ਲਗਮ ਲੈ ਲਏ, ਅਦਰਕ ਲੈ ਲਿਆ ਸੌ ਗ੍ਰਾਮ ਦੇ ਕਰੀਬ, ਪੰਜਾਹ ਸੱਠ ਗ੍ਰਾਮ ਜਿਹੜੀ ਮੈਂ ਲੈ ਲਈ ਕੱਚੀ ਹਲਦੀ। ਕੁਛ ਮੈਂ ਲੈ ਲਈਆਂ ਜਿਹੜੀ ਵੱਡੇ ਸਾਈਜ਼ ਦੀ ਜਿਹੜੀ ਮਿਰਚ ਆਉਂਦੀ ਆ ਆਪਣੇ, ਮਿੱਠੀ, ਜ਼ਿਆਦਾ ਕੌੜੀ ਨਹੀਂ ਹੁੰਦੀ ਇਹ, ਇਹ ਵਾਲੀਆਂ ਮੈਂ ਲੈ ਲਈਆਂ ਪੰਜ ਛੇ ਮਿਰਚਾਂ। ਇਹਦੇ ਵਾਸਤੇ ਮੈਂ ਲੈ ਲਿਆ ਨਮਕ, ਥੋੜ੍ਹਾ ਜੀਰਾ, ਦੇਗੀ ਮਿਰਚ। ਇਹ ਜਿਹੜੇ ਆਮ ਆਪਣੇ ਘਰਾਂ 'ਚ ਮਸਾਲੇ ਹੁੰਦੇ ਆ, ਨੋਰਮਲੀ ਮਸਾਲਾ ਹੁੰਦਾ ਧਨੀਆ, ਮੇਥੀ, ਉਹ ਵਾਲਾ। ਇਹ ਲੈ ਲਈ ਮੈਂ ਅਜਵਾਇਣ, ਇਹ ਲੈ ਲਈ ਮੇਥੀ ਦਾਣਾ, ਛੋਟੇ ਵਾਲਾ ਲਿਆ ਮੈਂ ਇੱਕ, ਜਿਹੜੇ ਵੱਡਾ ਸਾਈਜ਼ ਦੇ ਹੁੰਦੇ ਉਹ ਮੇਥੇ ਹੁੰਦੇ, ਉਹ ਨਹੀਂ ਲਿਆ ਮੈਂ, ਛੋਟੇ ਸਾਈਜ਼ ਦੀ ਮੇਥੀ ਦਾਣਾ ਲਿਆ। ਇਹ ਲੈ ਲਈ ਮੈਂ ਕਲੌਂਜੀ, ਇਹ ਲੈ ਲਈ ਪੀਲੀ ਸਰ੍ਹੋਂ। ਅਤੇ ਅੱਗੇ ਆਪਾਂ ਅਚਾਰ ਜਿਹੜਾ ਬਣਾਉਣਾ ਸਟਾਰਟ ਕਰਦੇ ਆ। ਅਤੇ ਸਭ ਤੋਂ ਜਿਹੜਾ ਜ਼ਰੂਰੀ ਆਪਾਂ ਲੈਣਾ ਇਹਦੇ ਵਾਸਤੇ ਜਿਹੜਾ ਸਰ੍ਹੋਂ ਦਾ ਤੇਲ। ਅਤੇ ਇਹ ਸਾਰੇ ਮਸਾਲਿਆਂ ਨੂੰ ਆਪਾਂ ਇੱਕੋ ਹੀ ਜਗ੍ਹਾ ਪੀਸ ਲਵਾਂਗੇ। ਥੋੜ੍ਹੇ ਪਹਿਲਾਂ ਆਪਾਂ ਰੋਸਟ ਕਰ ਲੈਂਦੇ ਹਾਂ, ਉਸ ਤੋਂ ਬਾਅਦ ਇਹਨਾਂ ਦੀ ਆਪਾਂ ਜਿਹੜਾ ਗ੍ਰਾਈਂਡਰ ਦੇ ਵਿੱਚ ਪਾ ਕੇ ਇਹਨਾਂ ਨੂੰ ਪੀਸ ਲਾਂਗੇ। ਸਾਰੀਆਂ ਸਬਜ਼ੀਆਂ ਨੂੰ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਲੰਮੇ ਲੰਮੇ ਸਲਾਈਸ ਆਪਾਂ ਕੱਟ ਲਵਾਂਗੇ। ਨਾ ਜ਼ਿਆਦਾ ਮੋਟੇ ਕੱਟਣੇ, ਨਾ ਜ਼ਿਆਦਾ ਬਰੀਕ, ਮੀਡੀਅਮ ਸਾਈਜ਼ ਦੇ ਲੰਮੇ ਲੰਮੇ ਸਲਾਈਸ ਹੀ ਆਪਾਂ ਕੱਟਣੇ, ਜਿਹੜੇ ਦੇਖਣ ਨੂੰ ਵੀ ਸੋਹਣੇ ਲੱਗਣ ਇਸ ਤਰ੍ਹਾਂ। ਅਤੇ ਜਿਹੜੀ ਆਪਾਂ ਕੱਚੀ ਹਲਦੀ ਲਈ ਆ, ਇਹਨੂੰ ਵੀ ਆਪਾਂ ਥੋੜ੍ਹਾ ਅਲੱਗ ਕੱਟ ਲਾਂਗੇ। ਇਹਨੂੰ ਆਪਾਂ ਤੇਲ ਦੇ ਵਿੱਚ ਥੋੜ੍ਹਾ ਜਿਹਾ ਭੁੰਨ ਲਵਾਂਗੇ ਤਾਂ ਕਿ ਜਿਹੜਾ ਇਹਦਾ ਵਿੱਚੋਂ ਇਹਦਾ ਅਸਰ ਆ ਉਹ ਵੀ ਨਿਕਲ ਜਾਵੇ ਅਤੇ ਥੋੜ੍ਹਾ ਆਪਣੀ ਸਬਜ਼ੀ ਨੂੰ ਜਿਹੜਾ ਕਲਰ ਆ ਉਹ ਵੀ ਇਹਦਾ ਆ ਜਾਵੇ। ਅਤੇ ਹੁਣ ਆਪਾਂ ਸਾਰੀ ਸਬਜ਼ੀ ਕੱਢ ਕੱਟ ਕੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਸਬਜ਼ੀ ਆਪਾਂ ਇਸ ਤਰ੍ਹਾਂ ਸਾਰੀਆਂ ਦੇਖੋ ਲੰਮੇ ਲੰਮੇ ਸਲਾਈਸ ਦੇ ਵਿੱਚ ਕੱਟ ਲਈਆਂ ਆ। ਜਿਹੜਾ ਅਦਰਕ ਤੇ ਹਲਦੀ ਉਹ ਆਪਾਂ ਇੱਕ ਸਾਈਡ ਕੱਟ ਲਈ ਆ। ਇਹ ਆਪਾਂ ਤੜਕੇ ਵਾਸਤੇ ਵੀ ਇਹਨੂੰ ਵਰਤ ਲਵਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਆਪਾਂ ਤੇਲ ਦੇ ਵਿੱਚ ਜਿਹੜਾ ਭੁੰਨ ਲਵਾਂਗੇ। ਮਸਾਲੇ ਹੁਣ ਮੈਂ ਇਹਦੇ ਵਿੱਚ ਕੜਾਹੀ 'ਚ ਪਾ ਕੇ ਰੋਸਟ ਕਰ ਲੈਣ ਲੱਗੀ ਆ। ਮੈਂ ਜੀਰਾ ਪਾ ਦਿੱਤਾ, ਪੀਲੀ ਰਾਈ, ਕਲੌਂਜੀ, ਅਜਵਾਇਣ, ਇਹ ਮੇਥੀ ਦਾਣਾ ਤੇ ਇਹ ਜਿਹੜੀਆਂ ਦੂਸਰੇ ਨਮਕ, ਮਿਰਚ ਤੇ ਪੀਸਿਆ ਮਸਾਲਾ, ਇਹਨੂੰ ਆਪਾਂ ਇਸੇ ਤਰ੍ਹਾਂ ਵਰਤ ਲਾਂਗੇ। ਇਹਨੂੰ ਆਪਾਂ ਹਲਕਾ ਰੋਸਟ ਕਰ ਲੈਣਾ, ਜ਼ਿਆਦਾ ਬਰਾਊਨ ਨਹੀਂ ਕਰਨਾ, ਹਲਕਾ ਜਿਹਾ ਬਰਾਊਨ ਕਰਕੇ ਤੇ ਇਸੇ ਕੜਾਹੀ ਦੇ ਵਿੱਚ ਬਾਅਦ ਦੇ ਵਿੱਚ ਆਪਾਂ ਤੜਕਾ ਲਗਾ ਦੇਣਾ। ਮਸਾਲੇ ਆਪਣੇ ਰੋਸਟ ਹੋ ਗਏ ਆ, ਇਹਨੂੰ ਹੁਣ ਆਪਾਂ ਸਾਈਡ ਤੇ ਕੱਢ ਲਵਾਂਗੇ। ਤੇ ਤੁਸੀਂ ਚਾਹੋ ਤੇ ਇਹਨੂੰ ਇਸ ਤਰ੍ਹਾਂ ਸਾਬਤ ਵੀ ਪਾ ਸਕਦੇ ਹੋ ਤੇ ਜੇ ਤੁਸੀਂ ਗ੍ਰਾਈਂਡ ਕਰਨਾ ਤੇ ਇਹਨਾਂ ਨੂੰ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ। ਇਹਦੇ ਵਿੱਚ ਹੀ ਮੈਂ ਹੁਣ ਤੜਕਾ ਲਗਾ ਦੂੰਗੀ। ਇਹਦੇ ਵਾਸਤੇ ਮੈਂ ਲੈ ਰਹੀ ਹਾਂ ਸਰ੍ਹੋਂ ਦਾ ਤੇਲ।
ਤੇਲ ਨੂੰ ਥੋੜ੍ਹਾ ਆਪਾਂ ਗਰਮ ਹੋਣ ਦੇਵਾਂਗੇ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਅਦਰਕ ਅਤੇ ਜਿਹੜੀ ਆਪਾਂ ਹਲਦੀ ਲਈ ਸੀਗੀ ਉਹਨੂੰ ਪਾਵਾਂਗੇ। ਹਲਦੀ ਪਾਊਡਰ ਮੈਂ ਇਸ ਕਰਕੇ ਨਹੀਂ ਲਿਆ ਕਿਉਂਕਿ ਮੈਂ ਹਲਦੀ ਦੀ ਜਿਹੜੀ ਕੱਚੀ ਹਲਦੀ ਆ ਉਹ ਲੈ ਲਈ ਆ, ਅਤੇ ਕੱਚੀ ਹਲਦੀ ਦੇ ਵਿੱਚ ਇੱਕ ਤਾਂ ਅਸਰ ਵੀ ਜ਼ਿਆਦਾ ਹੁੰਦਾ ਅਤੇ ਦੂਸਰਾ ਆਪਾਂ ਕੱਚੀ ਹਲਦੀ ਦੇ ਜਿਹੜੇ ਸਲਾਈਸ ਆ ਉਹ ਵੀ ਵਿੱਚੋਂ ਆਪਣੇ ਖਾਣ ਦੇ ਕੰਮ ਆ ਜਾਣਗੇ। ਅਦਰਕ ਅਤੇ ਹਲਦੀ ਜਿਹੜੀ ਆ ਉਹ ਮੈਂ ਪਾ ਦੇਣ ਲੱਗੀ। ਮਾੜਾ ਜਿਹਾ ਆਪਾਂ ਇਹਨੂੰ ਰੋਸਟ ਕਰਾਂਗੇ, ਬਹੁਤ ਜ਼ਿਆਦਾ ਨਹੀਂ। ਜਿਹੜਾ ਇਹਦਾ ਫਲੇਵਰ ਆ ਥੋੜ੍ਹਾ ਬਸ ਸਬਜ਼ੀ ਦੇ ਵਿੱਚ ਆ ਜਾਵੇ ਹਲਦੀ ਦਾ ਅਤੇ ਅਦਰਕ ਦਾ। ਅਦਰਕ ਤੇ ਹਲਦੀ ਆਪਣੀ ਦੇਖੋ ਰੋਸਟ ਹੋ ਗਈ ਹੈ। ਜਿਹੜਾ ਹਲਦੀ ਦਾ ਕਲਰ ਆ ਉਹ ਵੀ ਉੱਪਰੋਂ ਜਿਹਦਾ ਕਲਰ ਇਹਦਾ ਨਿਕਲ ਗਿਆ ਹੁੰਦਾ ਉਸ ਤਰ੍ਹਾਂ ਦੇਖੋ ਵਿੱਚ ਲਾਈਟ ਕਲਰ ਹੋ ਗਿਆ ਹਲਦੀ ਦਾ ਪਹਿਲਾਂ ਨਾਲੋਂ ਕਾਫੀ। ਤੇਲ ਦੇ ਵਿੱਚ ਜਿਹੜਾ ਉਹਦਾ ਅਸਰ ਆ ਉਹ ਨਿਕਲ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਸਾਰੇ ਮਸਾਲੇ ਸੀ ਉਹ ਪਾ ਦਾਂਗੇ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਜਿਹੜੇ ਵੀ ਘਰੇ ਮਸਾਲੇ ਹੋਣ ਤੁਸੀਂ ਉਹੀ ਵਰਤ ਸਕਦੇ ਹੋ, ਜ਼ਰੂਰੀ ਨਹੀਂ ਹੈਗੇ ਵੀ ਜਿਹੜੇ ਮੈਂ ਪਾਏ ਇਹਦੇ ਵਿੱਚ ਤੁਸੀਂ ਵੀ ਉਹੀ ਪਾਣੇ ਆ। ਜੋ ਤੁਹਾਡੇ ਘਰ ਦੇ ਵਿੱਚ ਮੌਜੂਦ ਹੋਣ ਤੁਸੀਂ ਉਹ ਪਾ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਸਾਰੀਆਂ ਸਬਜ਼ੀਆਂ ਮਿਕਸ ਕਰ ਦੂੰਗੀ। ਇਹ ਅਚਾਰ ਤੁਸੀਂ ਜ਼ਿਆਦਾ ਨਹੀਂ ਬਣਾਉਣਾ, ਬਿਲਕੁਲ ਤੁਸੀਂ ਜਿੰਨਾ ਕੁ ਮਤਲਬ ਪੰਜ ਛੇ ਦਿਨ ਦੇ ਵਿੱਚ ਖਾ ਲਓ ਓਨਾ ਕੁ ਹੀ ਬਣਾਉਣਾ, ਕਿਉਂਕਿ ਇਹ ਜ਼ਿਆਦਾ ਦਿਨ ਰਹਿਣਾ ਨਹੀਂ ਹੈਗਾ। ਅਜੇ ਧੁੱਪਾਂ ਨਹੀਂ ਲੱਗ ਰਹੀਆਂ ਪੰਜਾਬ ਦੇ ਵਿੱਚ ਤੇ ਬਿਲਕੁਲ ਵੀ ਨਹੀਂ ਧੁੱਪ ਲੱਗ ਰਹੀ, ਤੇ ਇਸ ਕਰਕੇ ਇਹ ਖਰਾਬ ਹੋ ਜਾਣਾ ਜਲਦੀ। ਓਨਾ ਕੁ ਬਣਾਓ ਜਿੰਨਾ ਕੁ ਤੁਸੀਂ ਚਾਰ ਪੰਜ ਦਿਨ ਦੇ ਵਿੱਚ ਖਾ ਸਕਦੇ ਹੋ। ਹੁਣ ਆਪਾਂ ਇਹਨੂੰ ਮਿਕਸ ਕਰਕੇ ਤੇ ਜੇ ਵਿੱਚ ਇਹਦੇ ਤੇਲ ਤੁਸੀਂ ਥੋੜ੍ਹਾ ਜ਼ਿਆਦਾ ਦਿਨ ਰੱਖਣਾ ਤਾਂ ਥੋੜ੍ਹਾ ਜਿਹਾ ਇਹਦੇ ਵਿੱਚ ਸਰ੍ਹੋਂ ਦਾ ਤੇਲ ਆ ਜਿਹੜਾ ਹੋਰ ਪਾ ਸਕਦੇ ਹੋ। ਅਤੇ ਜੇ ਤੁਸੀਂ ਚਾਰ ਪੰਜ ਦਿਨ ਦੇ ਵਿੱਚ ਖਾ ਲੈਣਾ ਆ ਫਿਰ ਤਾਂ ਇੰਨਾ ਹੀ ਤੇਲ ਬਹੁਤ ਆ ਫਿਰ, ਕਿਉਂਕਿ ਇੰਨਾ ਤੇਲ ਜ਼ਿਆਦਾ ਨਹੀਂ ਖਾਣਾ ਚਾਹੀਦਾ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਦੋ ਕੁ ਮਿੰਟ ਵਾਸਤੇ ਇਹਨੂੰ ਮੈਂ ਜਿਹੜੀ ਭਾਫ ਦਵਾ ਦੂੰਗੀ ਤਾਂ ਕਿ ਆਪਣਾ ਥੋੜ੍ਹਾ ਜਿਹਾ ਅਚਾਰ ਜਿਹੜਾ ਵਾ ਉਹ ਗਲ ਜਾਵੇ। ਬਹੁਤ ਜ਼ਿਆਦਾ ਨਹੀਂ ਇਹਨੂੰ ਗਾਲਣਾ, ਇਹਦੀ ਸਬਜ਼ੀ ਨਹੀਂ ਬਣਾਉਣੀ, ਇਹਨੂੰ ਆਪਾਂ ਕੱਚੇਪਨ ਵਿੱਚ ਹੀ ਰੱਖਣਾ ਆ, ਜਿਸ ਤਰ੍ਹਾਂ ਅਚਾਰ ਦਾ ਟੇਸਟ ਆਵੇ ਇਹਦੇ ਵਿੱਚੋਂ। ਅਚਾਰ ਆਪਣਾ ਪੱਕਦੇ ਨੂੰ ਲਗਭਗ ਦੋ ਤਿੰਨ ਮਿੰਟ ਹੋ ਗਏ ਆ। ਇਹਦਾ ਕਲਰ ਵਗੈਰਾ ਦੇਖੋ ਕਿਸ ਤਰ੍ਹਾਂ ਆ ਗਿਆ, ਹੁਣ ਵਧੀਆ ਕਲਰ ਹੋ ਗਿਆ। ਤੇ ਲਾਸਟ ਦੇ ਵਿੱਚ ਮੈਂ ਇਹਦੇ ਵਿੱਚ ਲਏ ਨੇ ਦੋ ਚਮਚ ਲਏ ਮੈਂ ਸ਼ੱਕਰ ਦੇ, ਤੇ ਸਿਰਕਾ ਵਿੱਚ ਮੈਂ ਇਹਦੇ ਮਿਕਸ ਕਰਕੇ ਸ਼ੱਕਰ ਦੇ ਵਿੱਚ ਤੇ ਮੈਂ ਇਹਦੇ ਵਿੱਚ ਪਾ ਦੂੰਗੀ। ਜੇ ਤੁਸੀਂ ਚਾਹੋ ਤਾਂ ਤੁਸੀਂ ਖੰਡ ਪਾ ਸਕਦੇ ਹੋ, ਜੇ ਤੁਸੀਂ ਗੁੜ ਪਾਉਣਾ ਤਾਂ ਤੁਸੀਂ ਗੁੜ ਫਿਰ ਥੋੜ੍ਹਾ ਪਹਿਲਾਂ ਪਾਉਣਾ, ਜਦੋਂ ਆਪਾਂ ਤੜਕਾ ਲਗਾਉਂਦੇ ਹਾਂ ਉਦੋਂ ਹੀ ਨਾਲ ਹੀ ਗੁੜ ਪਾ ਦੇਣਾ, ਕਿਉਂਕਿ ਮੈਂ ਤਾਂ ਸ਼ੱਕਰ ਪਾਣੀ ਸੀ ਇਸ ਕਰਕੇ ਮੈਂ ਲਾਸਟ ਵਿੱਚ ਪਾ ਰਹੀ ਹਾਂ, ਇਹ ਤਾਂ ਵੈਸੇ ਮੈਲਟ ਹੋ ਜਾਣੀ ਆ। ਜੇ ਤੁਸੀਂ ਨਹੀਂ ਵੀ ਮਿੱਠਾ ਬਣਾਉਣਾ ਤਾਂ ਤੁਸੀਂ ਵੈਸੇ ਵੀ ਖਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਵੀ ਤੁਸੀਂ ਸ਼ੱਕਰ ਪਾਣੀ ਆ। ਸਿਰਕਾ ਆਪਾਂ ਤਾਂ ਪਾਉਣਾ ਵੀ ਇਹ ਖਰਾਬ ਨਾ ਹੋਵੇ, ਥੋੜ੍ਹੇ ਦਿਨ ਚਾਰ ਪੰਜ ਦਿਨ ਆਪਣੇ ਜਿਹੜੇ ਆ ਚੰਗੀ ਤਰ੍ਹਾਂ ਨਿਕਲ ਜਾਣ।
ਬਸ ਇੱਕ ਦੋ ਮਿੰਟ ਇਹਨੂੰ ਮੈਂ ਪਕਾ ਕੇ ਤਾਂ ਇਹਨੂੰ ਗੈਸ ਨੂੰ ਬੰਦ ਕਰ ਦੂੰਗੀ। ਅਚਾਰ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ ਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡਾ ਅਚਾਰ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਾ। ਜੇ ਤੁਸੀਂ ਘਰੇ ਬਣਾਉਂਦੇ ਹੋ ਤਾਂ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ, ਆਪਣੇ ਕਮੈਂਟ ਜ਼ਰੂਰ ਦਿਓ। ਅਚਾਰ ਬਣਾ ਕੇ ਆਪਾਂ ਤਿਆਰ ਕਰ ਲਿਆ, ਬਿਲਕੁਲ ਰੈਡੀ ਹੋ ਗਿਆ ਖਾਣ ਯੋਗ। ਇਹੋ ਜਿਹੀਆਂ ਹੋਰ ਰੈਸਪੀ ਦੇਖਣ ਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤਾਂ ਕਿ ਤੁਹਾਨੂੰ ਰੋ ਰੋਜ਼ ਨੋਟੀਫਿਕੇਸ਼ਨ ਆਉਂਦੀ ਰਹੇ। ਅਸੀਂ ਰੋਜ਼ ਹੀ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਸਾਡਾ ਅਚਾਰ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ।